ਇਹ ਦਿਨ ਹੈ ਜਿਹੜਾ ਹੋਰ ਸੁਭਾਗਾਂ ਵਾਲਾ ਬਣ ਜਾਂਦਾ ਹੈ। ਮੇਰੇ ਕੋਲ ਸ਼ਬਦ ਨਹੀਂ ਕਿ ਕਿੰਨ੍ਹਾਂ ਸ਼ਬਦਾਂ ਦੇ ਨਾਲ ਅੱਜ ਮੈਂ ਉਸ ਪਰਮਪਿਤਾ ਪ੍ਰਮਾਤਮਾ ਦਾ ਔਰ ਬਾਬਾ ਜੀ ਹੋਣਾਂ ਦਾ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਾਂ ਕਿ ਉਹਨਾਂ ਨੇ ਇਸ ਮੁਬਾਰਕ ਮੌਕੇ ਦੇ ਉੱਪਰ ਚਰਨ ਪਾ ਕੇ, ਆਪਦੇ ਹੱਥੀਂ ਇਹ ਨੀਂਹ ਪੱਥਰ ਰੱਖ ਕੇ ITI ਦਾ ਮੈਨੂੰ ਕਿੰਨਾ ਵੱਡਾ ਆਸ਼ੀਰਵਾਦ, ਕਿੰਨੀ ਖੁਸ਼ੀ ਬਖਸ਼ੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਬਾਬਾ ਜੀ ਤੁਹਾਡਾ ਧੰਨਵਾਦ ਕਰਦਾ ਕਿ ਅੱਜ ਤੁਸੀਂ ਇੱਕ ਨਿਮਾਣੇ ਜਿਹੇ ਆਪਦੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕੀਤੀ ਤੇ ਆਪਦੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਤੁਸੀਂ ਚਰਨ ਪਾਏ ਨੇ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਮੈਂ ਇਹ ਮੰਨ ਕੇ ਚੱਲਦਾ, ਜਿਵੇਂ ਗੁਰੂ ਨਾਨਕ ਜੀ ਨੇ ਵੀ ਕਿਹਾ ਸੀਗਾ ਕਿ ਮਿਟੀ ਧੁੰਦ ਚਾਨਣ ਹੋਇਆ। ਜੇ ਸਮਾਜ ਦੇ ਵਿੱਚੋਂ ਕੋਈ ਚੀਜ਼ ਹਨੇਰਾ ਖਤਮ ਕਰ ਸਕਦੀ ਹੈ, ਚਾਹੇ ਉਹ ਅੰਧ ਵਿਸ਼ਵਾਸ ਦਾ ਹੈ, ਚਾਹੇ ਅਗਿਆਨਤਾ ਦਾ ਹੈ, ਚਾਹੇ ਉਹ ਵੈਰ ਵਿਰੋਧ ਦਾ ਹੈ, ਚਾਹੇ ਉਹ ਦੁਸ਼ਮਣੀਆਂ ਦਾ ਹੈ ਤੇ ਚਾਹੇ ਬਾਕੀ ਅਲਾਮਤਾਂ ਦਾ ਹੈ, ਉਹ ਸਿਰਫ ਔਰ ਸਿਰਫ ਇੱਕ ਚੀਜ਼ ਨਾਲ ਖਤਮ ਹੋ ਸਕਦਾ ਹੈ, ਵਿੱਦਿਆ ਦੇ ਨਾਲ। ਮੇਰਾ ਬੜੇ ਲੰਬੇ ਸਮੇਂ ਤੋਂ, ਕਿਉਂਕਿ ਅੱਜ ਤੋਂ ਤਕਰੀਬਨ 3.5 ਸਾਲ ਪਹਿਲਾਂ ਤੁਸੀਂ ਬਾਬਾ ਜੀ ਹੋਣਾਂ ਦੇ ਆਸ਼ੀਰਵਾਦ ਦੇ ਨਾਲ ਬਹੁਤ ਵੱਡਾ ਮਾਣ ਸਤਿਕਾਰ ਮੈਨੂੰ ਬਖਸ਼ਿਆ, ਇੱਥੋਂ ਇੱਕ ਰਿਕਾਰਡ ਮਾਰਜਨ ਦੇ ਨਾਲ ਜਿਤਾ ਕੇ ਭੇਜਿਆ, ਸਰਕਾਰ ਦੇ ਵਿੱਚ ਪੰਜਾਬ ਦੀ ਔਰ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਬਖਸ਼ਿਆ। ਤੇ ਉਸ ਦਿਨ ਤੋਂ ਹੀ ਮੇਰੇ ਮਨ ਦੇ ਵਿੱਚ ਸੀ ਕਿ ਮੈਂ ਇਸ ਨਗਰ ਢੱਡਰੀਆਂ ਨੇ ਪੂਰੀ ਕੌਮ ਨੂੰ, ਪੂਰੇ ਸਮਾਜ ਨੂੰ, ਪੂਰੇ ਸਿੱਖ ਪੰਥ ਨੂੰ ਇੱਕ ਬਹੁਤ ਮਹਾਨ ਸ਼ਖਸੀਅਤ ਭਾਈ ਸਾਹਿਬ ਦੇ ਰੂਪ ਦੇ ਵਿੱਚ ਦਿੱਤੀ ਹੈ ਤੇ ਇਸ ਨਗਰ ਦਾ ਜਿੰਨਾ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕੇ ਓਨੀ ਥੋੜ੍ਹੀ, ਜਿੰਨੇ ਕੰਮ ਹੋ ਜਾਣ ਇੱਥੇ ਓਨੇ ਥੋੜ੍ਹੇ। ਇਹ ਮਨ ਦੇ ਵਿੱਚ ਲੰਬੇ ਸਮੇਂ ਤੋਂ ਸੀ। ਆਪਦੇ ਸਾਥੀਆਂ ਦੇ ਨਾਲ, ਸਾਰੇ ਸਰਪੰਚ ਸਾਹਿਬ ਹੋਣਾਂ ਦੇ ਨਾਲ, ਮੇਰੇ ਵੀਰ ਸੁੱਖ ਹੋਣਾਂ ਨਾਲ, ਦਵਿੰਦਰ ਹੋਣਾਂ ਨਾਲ, ਸਾਰਿਆਂ ਨਾਲ ਗੱਲਾਂ ਬਾਤਾਂ ਕਰਦੇ ਕਿ ਦੱਸੋ ਕੀ ਚਾਹੀਦਾ ਹੈ। ਤੇ ਛੇਤੀ ਛੇਤੀ ਪਹਿਲਾਂ ਤਾਂ ਕਈ ਵਾਰੀ ਸਮਝ ਨਹੀਂ ਆਉਂਦਾ ਸੀਗਾ ਕਿ ਸਾਡੇ ਇਲਾਕੇ 'ਚ ਕੀ ਬਣ ਸਕਦਾ, ਕਿਉਂਕਿ ਬਹੁਤ ਲੰਬਾ ਸਮਾਂ ਸਰਕਾਰਾਂ ਨੇ ਅਣਗੌਲੇ ਹੀ ਕਰਦੇ ਰਹੇ। ਤੇ ਫਿਰ ਅਲਟੀਮੇਟਲੀ ਡਿਸਾਈਡ ਇਹ ਹੋਇਆ ਕਿ ਸਿੱਖਿਆ ਵਿੱਦਿਆ ਦਾ ਕੋਈ ਸੈਂਟਰ ਹੈ, ਉਹ ਲੈ ਕੇ ਆਉਣਾ ਹੈ, ਤੇ ਉਹ ਵੀ ਉਹ ਲੈ ਕੇ ਆਉਣਾ ਹੈ ਜਿਹਦੇ ਨਾਲ ਅੱਗੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ, ਕਿਉਂਕਿ ਡਿਗਰੀ ਕਾਲਜਸ ਬਹੁਤ ਨੇ। ਆਪਾਂ ਦੇਖਦੇ ਹਾਂ ਬੱਚਿਆਂ ਨੇ BA ਕਰ ਲਈ, MA ਕਰ ਲਈ, ਟੈਟ ਪਾਸ ਕਰ ਲਈ, BEd ਕਰ ਲਈ, ਪਰ ਮੁੜ ਕੇ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ। ਇਹ ਗੈਪ ਹੈ ਜਿਹੜਾ, ਇਹ ਮੁਸ਼ਕਿਲ ਦਿੱਕਤ ਇਹ ਸਮੁੱਚੇ ਪੰਜਾਬ ਕੀ ਪੂਰੇ ਮੁਲਕ ਦੇ ਵਿੱਚ ਇਹ ਮਹਿਸੂਸ ਹੋਈ ਹੁੰਦੀ ਹੈ ਕਿ ਡਿਗਰੀਆਂ ਬਹੁਤ ਲੈ ਲੈਂਦੇ ਨੇ ਬੱਚੇ, ਪਰ ਓਨੀਆਂ ਨੌਕਰੀਆਂ ਨਹੀਂ ਹੈਗੀਆਂ। ਉਹ ਵਿੱਦਿਆ, ਉਹ ਸਿੱਖਿਆ ਦਾ ਸੈਂਟਰ ਹੋਣਾ ਚਾਹੀਦਾ ਜਿਹਦੇ ਨਾਲ ਬੱਚਿਆਂ ਨੂੰ ਪੜ੍ਹਦੇ ਸਮੇਂ ਹੀ ਮਿਹਨਤ ਤਾਂ ਕਰਨੀ ਪੈਣੀ ਹੈ, ਲਗਨ ਦੇ ਨਾਲ, ਹਿੰਮਤ ਦੇ ਨਾਲ, ਦਿਨ ਰਾਤ ਇੱਕ ਤਾਂ ਕਰਨਾ ਪੈਣਾ ਹੈ, ਪਰ ਅੱਗੇ ਬੱਚਿਆਂ ਨੂੰ ਨੌਕਰੀ ਮਿਲ ਸਕੇ, ਉਹ ਉਹੋ ਜਿਹਾ ਕਿੱਤਾ ਜਿਹੜਾ ਉਹ ਜ਼ਰੂਰੀ ਸੀਗਾ। ਤੇ ਉਹਦੇ ਵਿੱਚ ਫਿਰ ITI ਤੋਂ ਬਿਹਤਰ ਕੋਈ ਚੀਜ਼ ਹੋ ਨਹੀਂ ਸਕਦੀ, ਕਿਉਂਕਿ ਜਿੰਨੀਆਂ ਵੱਡੀਆਂ ਚੰਗੀਆਂ ITIs ਨੇ, ਉਹਦੇ ਵਿੱਚ ਪਲੇਸਮੈਂਟ ਹੈ ਜਿਹੜੀ, ਮੇਰੇ ਸਾਥੀਓ, ਮੇਰੀ ਮਾਤਾਓ ਭੈਣੋ, ਪਲੇਸਮੈਂਟ ਹੈ ਜਿਹੜੀ ਉਹ ਚੰਗੀਆਂ ITIs ਦੇ ਵਿੱਚ ਜੇ ਬੱਚੇ ਪੜ੍ਹਨ ਵਾਲੇ ਮਿਹਨਤੀ ਹੋਣ ਤਾਂ ਕਾਲਜ ਦੇ ਵਿੱਚ ਪੜ੍ਹਦੇ ਬੱਚਿਆਂ ਦੀ ਪਲੇਸਮੈਂਟ ਹੈ ਜਿਹੜੀ ਉਹ ਹੋ ਜਾਂਦੀ ਹੈ। ਸੋ ਜਦੋਂ ਇਹ ਫੈਸਲਾ ਕੀਤਾ, ਮਨ ਬਣਿਆ, ਤੇ ਫਿਰ ਸਰਪੰਚ ਸਾਹਿਬ ਉਹਨਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਸਾਹਿਬ ਗੁਰਚਰਨ ਸਿੰਘ ਜੀ ਹੋਣਾਂ ਨੂੰ, ਸਾਬਕਾ ਸਰਪੰਚ ਸਾਹਿਬ ਨੂੰ, ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਨਾਲ ਦੀਆਂ ਜਗ੍ਹਾ 5 ਕਿੱਲੇ ਆਫਰ ਕਰ ਦਿੱਤੀ। ਪ੍ਰਪੋਜ਼ਲ ਬਣਾਈ ਅਸੀਂ, ਤਕਰੀਬਨ 13.5 ਕਰੋੜ ਤੇ 14 ਕਰੋੜ ਦੇ ਕਰੀਬ ਆਸ-ਪਾਸ ਪ੍ਰਪੋਜ਼ਲ ਬਣੀ। ਤੇ ਫਿਰ ਇਹ ਗੱਲ ਹੈ 2023 ਦੀ, 2023 ਫਰਵਰੀ ਦੀ। ਤੇ ਫਿਰ ਭਾਈ ਸਾਹਿਬ ਇੰਨੀਆਂ ਕੁ ਮੁਸ਼ਕਲਾਂ ਆਈਆਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਇੱਕ ਪਹਿਲੀ ਇਹੋ ਜਿਹੀ ITI ਹੈ ਜਿੱਥੇ ਅੱਜ ਜਿਹੜੀਆਂ ਬਾਕੀ ITI ਨੇ, ਮਾਨਸਾ ਵੀ ITI ਹੈ, ਬਰਨਾਲੇ ਵੀ ITI ਹੈ, ਸੁਨਾਮ ਵੀ ITI ਹੈ, ਤੇ ਡਿਸਟੈਂਸ ਹੈ ਜਿਹੜਾ ਉਹ ਮਹਿਜ਼ 24, 25, 26 ਕਿਲੋਮੀਟਰ ਤੋਂ ਵੱਧ ਨਹੀਂ ਹੈਗਾ। ਤੇ ਮਹਿਕਮੇ ਨੂੰ, ਅਫਸਰਾਂ ਨੂੰ ਔਰ ਪੋਲੀਟੀਕਲ ਲੀਡਰਸ਼ਿਪ ਨੂੰ ਇਹ ਸਮਝਾਉਣ ਦੇ ਵਿੱਚ ਬੜਾ ਲੰਬਾ ਸਮਾਂ ਲੱਗਿਆ, ਬੜੀ ਜੱਦੋਜਹਿਦ ਕਰਨੀ ਪਈ ਕਿ ਇੰਨੇ ਘੱਟ ਡਿਸਟੈਂਸ ਦੇ ਉੱਪਰ ITI ਬਣਾਉਣ ਦੀ ਲੋੜ ਕੀ ਹੈ ਤੇ ਉਹ ਚੱਲੂ ਕਿਵੇਂ। ਤੇ ਫਿਰ ਜਦੋਂ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਮਗਰ ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੀ ਕਿਰਪਾ ਦੇ ਨਾਲ ਉਹ ਮਨਜ਼ੂਰ ਵੀ ਹੋਈ ਤੇ ਅੱਜ ਉਹਦਾ ਉਦਘਾਟਨ ਹੈ ਜਿਹੜਾ, ਅੱਜ ਜਿਹੜਾ ਨੀਂਹ ਪੱਥਰ ਹੈ, ਉਹ ਤੁਸੀਂ ਆਪਦੇ ਕਰ ਕਮਲਾਂ ਦੇ ਨਾਲ ਰੱਖ ਰਹੇ ਹੋ।